ਔਰ ਇਹਨਾਂ ਦਾ ਮੂੰਹ ਕਾਲਾ ਕਰਾਂਗੇ ਔਰ ਇਹਦਾ ਜਿਹੜਾ ਗੁਰੂ ਰੰਧਾਵਾ ਹੈਗਾ, ਇਹਦੀ ਫਿਲਮ ਲੱਗਣ ਨਹੀਂ ਦਾਂਗੇ, ਕਿਉਂਕਿ ਇਹਦੇ ਅੰਦਰ ਜਿਹੜਾ ਖੂਨ ਹੈ, ਇਹਦਾ ਡੀਐਨਏ ਟੈਸਟ ਹੋਣਾ ਚਾਹੀਦਾ, ਕਿਉਂਕਿ ਇਹ ਮੈਨੂੰ ਤੇ ਸ਼ੱਕ ਹੈ ਕਿ ਇਹਦਾ ਡੀਐਨਏ ਟੈਸਟ ਕੀਤਾ ਜਾਵੇ, ਇਹ ਪਾਕਿਸਤਾਨੀ ਹੈ।
ਜੇ ਕਿਸੇ ਵੀ ਥੀਏਟਰ 'ਚ ਮੂਵੀ ਚੱਲੀ, ਫਿਰ ਥੀਏਟਰ ਵਾਲੇ ਜ਼ਿੰਮੇਵਾਰ ਆਪ ਹੋਣਗੇ। ਫਿਰ ਬਲੇਮ ਕਰਦੇ ਕਿ ਸ਼ਿਵ ਸੈਨਾ ਭੜਕਾਊ ਬਿਆਨ ਦਿੰਦੀ ਹੈ।
ਇਹ ਲੋਕ ਜੁੱਤੀਆਂ ਦੇ ਕਾਬਲ ਆ, ਜੁੱਤੀਆਂ ਥੱਲੇ ਰਹਿਣ ਜੋਗੇ ਲੋਕ ਆ, ਕਿਉਂਕਿ ਇਹਨਾਂ ਲੋਕਾਂ ਲਈ ਦੇਸ਼, ਧਰਮ, ਦੇਸ਼ ਲਈ ਵਫਾਦਾਰੀ ਕੋਈ ਮਾਇਨੇ ਨਹੀਂ ਰੱਖਦੀ। ਇਹ ਉਹ ਲੋਕ ਨੇ ਜਿਹੜੇ ਪੈਸੇ ਪਿੱਛੇ ਕਿਸੇ ਦੀ ਵੀ ਦਲਾਲੀ ਕਰ ਸਕਦੇ ਨੇ।
ਉਹ ਇਹ ਕਿਉਂ ਨਹੀਂ ਦਿਖਾਉਂਦਾ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੀ ਆਬਾਦੀ ਦੇਸ਼ 'ਚ ਹਿੰਦੂ ਸਿੱਖਾਂ ਦੀ ਪਾਕਿਸਤਾਨ ਦੇ ਵਿੱਚ ਪੰਦਰਾਂ ਪਰਸੈਂਟ ਸੀ, ਅੱਜ ਦੋ ਪਰਸੈਂਟ ਰਹਿ ਗਈ। ਉਹ ਤੇਰਾਂ ਪਰਸੈਂਟ ਲੋਕ ਸਾਡੇ ਕਿੱਥੇ ਗਏ? ਉਹਦੇ ਤੇ ਖੋਜੀ ਫਿਲਮ ਕਿਉਂ ਨਹੀਂ ਬਣਾਉਂਦਾ? ਇਹ ਕਿਉਂ ਫਿਲਮ ਨਹੀਂ ਬਣਾਉਂਦਾ ਵੀ ਸਾਡੀਆਂ ਜ਼ਬਰਦਸਤੀ ਕੁੜੀਆਂ ਚੱਕ ਕੇ ਧਰਮ ਪਰਿਵਰਤਨ ਕਰਕੇ ਜ਼ਬਰਦਸਤੀ ਵਿਆਹ ਕਰਾਏ ਜਾਂਦੇ, ਉਹਨਾਂ ਦੇ ਕੀ ਹਾਲਾਤ ਨੇ? ਸੰਸਦ ਤੇ ਸਾਡੇ ਹਮਲਾ ਹੋਇਆ, ਪਾਕਿਸਤਾਨ ਨੇ ਕਰਾਇਆ। ਇਹ ਕਿਉਂ ਨਹੀਂ ਦਿਖਾਉਂਦਾ ਜਿਹੜਾ ਕਾਰਗਿਲ ਯੁੱਧ ਸੀ, ਉਹ ਪਾਕਿਸਤਾਨ ਦੀ ਦੇਣ ਸੀ? ਇਹ ਕਿਉਂ ਨਹੀਂ ਦਿਖਾਉਂਦਾ ਜਿਹੜਾ ਪ- ਪੰਜਾਬ ਦੇ ਵਿੱਚ ਕਤਲੇਆਮ ਹੋਇਆ, ਹਿੰਦੂ ਸਿੱਖਾਂ ਦੇ ਮੁੰਡੇ ਮਰੇ ਗਏ ਇੱਕ ਲੱਖ ਤੋਂ ਵੱਧ, ਉਹ ਸਿਰਫ ਪਾਕਿਸਤਾਨ ਦੀ ਦੇਣ ਸੀ? ਇਹ ਕਿਉਂ ਨਹੀਂ ਦਿਖਾਉਂਦਾ? ਸਵਾਲ ਤਾਂ ਆਹ ਹੈ।
ਇਹ ਉਹ ਲੋਕ ਆ ਵੀ ਜਿਹੜੇ ਹਮੇਸ਼ਾ ਪਿੱਠ ਤੇ ਵਾਰ ਕਰਨ ਵਾਲੇ। ਅਸੀਂ ਆਪਣੀ ਜਨਰੇਸ਼ਨ ਦੇ ਪਿੱਠ ਤੇ ਵਾਰ ਕਰਾਉਣਾ ਨਹੀਂ ਜੀ। ਅਸੀਂ ਦੱਸਾਂਗੇ ਵੀ ਇਹ ਲੋਕ ਸਾਡੇ ਦੁਸ਼ਮਣ ਸੀ, ਦੁਸ਼ਮਣ ਆ, ਦੁਸ਼ਮਣ ਰਹਿਣਗੇ। ਉਹ ਜਿੰਦਾਬਾਦ ਦੇ ਹਿੰਦੁਸਤਾਨ 'ਚ ਨਾਰੇ ਨਹੀਂ ਲੱਗਣ ਦੇਣੇ। ਕਿਆ ਪਾਕਿਸਤਾਨ ਦੇ ਵਿੱਚ ਜਾ ਕੇ ਤੁਸੀਂ ਹਿੰਦੁਸਤਾਨ ਜਿੰਦਾਬਾਦ ਨਾਰੇ ਲਾ ਸਕਦੇ ਹੋ? ਓਪਨ ਖੜ ਕੇ ਨਹੀਂ ਲਾ ਸਕਦੇ ਨਾ। ਫਿਰ ਅਸੀਂ ਆਪਦੇ ਥੀਏਟਰਾਂ ਵਿੱਚ, ਅਸੀਂ ਆਪਦੇ ਪਰਿਵਾਰਾਂ ਵਿੱਚ ਇਹੋ ਜਿਹੀ ਫਿਲਮ ਦੇ ਜਿੰਦਾਬਾਦ ਦੇ ਨਾਰੇ ਕਿਉਂ ਲੱਗਣ ਦੇਣੇ? ਕਿਸ ਗੱਲ ਤੋਂ ਲੱਗਣ ਦਈਏ?
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਸ਼ਾਹਕੋਟ ਮੂਵੀ ਹੈ ਜਿਹੜੀ ਕਿ ਅ, ਗੁਰੂ ਰੰਧਾਵਾ ਤੇ ਈਸ਼ਾ ਤਲਵਾਰ ਦੀ ਆ ਰਹੀ ਹੈ, ਜਿਸ ਨੂੰ ਲੈ ਕੇ ਅੱਜ ਲੁਧਿਆਣਾ ਦੇ ਵਿੱਚ ਇੱਕ ਵੱਡਾ ਵਿਰੋਧ ਹੋਇਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼ਾਹਕੋਟ ਮੂਵੀ ਦੇ ਪੋਸਟਰ ਨੇ ਜਿਹੜੇ ਪੈਰਾਂ ਦੇ ਥੱਲੇ ਰੌਂਦੇ ਗਏ ਨੇ, ਇਹਨਾਂ ਨੂੰ ਪੈਰਾਂ ਦੇ ਥੱਲੇ ਰੌਂਦਿਆ ਗਿਆ ਤੇ ਇਹਨਾਂ ਨੂੰ ਅੱਗ ਲਗਾਈ ਗਈ ਹੈ। ਲਗਾਤਾਰ ਵਿਰੋਧ ਆ ਜਿਹੜਾ ਕਿ ਅੱਜ ਲੁਧਿਆਣਾ ਦੇ ਵਿੱਚ ਹੋਇਆ ਵਾ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸ਼ਿਵ ਸੈਨਿਕ ਅ, ਜਿਹੜੇ ਲੀਡਰ ਨੇ ਅ, ਉਹ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਨੂ ਪ੍ਰਤਾਪ ਸਾਡੇ ਨਾਲ ਮੌਜੂਦ ਨੇ। ਸਰ, ਅ, ਕੀ ਕਾਰਨ ਆ ਕਿ ਪੋਸਟਰ ਨੇ ਜਿਹੜੇ ਪੋਸਟਰ ਤੇ ਅੱਜ ਪੈਰ ਰੱਖ ਕੇ ਖੜੇ ਹੋ ਤੁਸੀਂ, ਪੋਸਟਰ ਜਲਾਏ ਗਏ?
ਇਹ ਦੇਖੋ ਜੀ, ਇਹ ਲੋਕ ਜੁੱਤੀਆਂ ਦੇ ਕਾਬਲ ਆ, ਜੁੱਤੀਆਂ ਥੱਲੇ ਰਹਿਣ ਜੋਗੇ ਲੋਕ ਆ, ਕਿਉਂਕਿ ਇਹਨਾਂ ਲੋਕਾਂ ਲਈ ਦੇਸ਼, ਧਰਮ, ਦੇਸ਼ ਲਈ ਵਫਾਦਾਰੀ ਕੋਈ ਮਾਇਨੇ ਨਹੀਂ ਰੱਖਦੀ। ਇਹ ਉਹ ਲੋਕ ਨੇ ਜਿਹੜੇ ਪੈਸੇ ਪਿੱਛੇ ਕਿਸੇ ਦੀ ਵੀ ਦਲਾਲੀ ਕਰ ਸਕਦੇ ਨੇ, ਜਿਹੜੇ ਪੈਸੇ ਪਿੱਛੇ ਆਪਣੇ ਥੁੱਕਾਂ ਤੱਕ ਚੱਟ ਸਕਦੇ ਨੇ। ਇਹਨਾਂ ਲੋਕਾਂ ਦਾ ਕੋਈ ਦੀਨ ਈਮਾਨ ਨਹੀਂਗਾ। ਵੀ ਇਹ ਤੁਸੀਂ ਇਹ ਦੇਖੋ, ਉੱਨੀ ਸੌ ਨੜਿੰਨਵੇਂ ਦੇ ਵਿੱਚ ਕਾਰਗਿਲ ਜੰਗ ਹੋਈ, ਸਾਡੇ ਸ਼ਹੀਦਾਂ ਦੇ ਸਿਰ ਲੈ ਗਏ ਪਾਕਿਸਤਾਨੀ, ਕਬਜ਼ਾ ਕੀਤਾ ਸਾਡੇ ਲੋਕਾਂ ਤੇ। ਆਈਐਸਆਈ ਨੇ ਕਿੰਨੀ ਟਾਰਗੇਟ ਕਿਲਿੰਗ ਪੰਜਾਬ 'ਚ ਕਰਾਈ, ਕਿੱਦਾਂ ਸੰਤਾਲੀ ਦੀ ਬਦ- ਸੰਤਾਲੀ ਲੰਘਣ ਤੋਂ ਬਾਅਦ ਕਿੱਡੇ ਸਾਡੇ ਭਰਾਵਾਂ ਟ੍ਰੇਨਾਂ ਭਰ ਭਰ ਨਾਲ ਵੜ ਵੜ ਭੇਜੇ ਨਾ ਲੋਕਾਂ ਨੇ। ਠੀਕ ਹੈ ਜੀ, ਬੰਬੇ ਅਟੈਕ, ਪੁਲਵਾਮਾ ਅਟੈਕ, ਹਜ਼ਾਰਾਂ ਅਟੈਕ ਇਹਨਾਂ ਲੋਕਾਂ ਨੇ ਦੇਸ਼ ਉੱਤੇ ਕੀਤਾ। ਅਸੀਂ ਇਹਨਾਂ ਲੋਕਾਂ ਦਾ ਸਮਰਥਨ ਕਿਸ ਹਿਸਾਬ ਨਾਲ ਕਰ ਦਈਏ? ਅਸੀਂ ਆਪਦੇ ਦੇਸ਼ ਦੇ ਵਿੱਚ ਇਹਨਾਂ ਜਿੰਦਾਬਾਦ ਪਾਕਿਸਤਾਨ ਨਾਰੇ ਕਿੱਦਾਂ ਲਾਉਣ ਦੇ ਦਈਏ? ਸਾਡੇ ਲਈ ਪਾਕਿਸਤਾਨ ਮੁਰਦਾਬਾਦ ਸੀ, ਮੁਰਦਾਬਾਦ ਹੈ, ਮੁਰਦਾਬਾਦ ਹੀ ਰਹੂਗਾ। ਅਸੀਂ ਆਪਦੀ ਜਨਰੇਸ਼ਨ ਨੂੰ ਦੱਸਾਂਗੇ ਵੀ ਇਹ ਲੋਕ ਸਾਡੇ ਦੁਸ਼ਮਣ ਨੇ, ਦੁਸ਼ਮਣ ਸੀ, ਦੁਸ਼ਮਣ ਰਹਿਣਗੇ, ਇਹਨਾਂ ਨਾਲ ਕੋਈ ਸਮਝੌਤਾ ਨਹੀਂ।
ਇਹ ਵੀ ਕਿਹਾ ਜਾਂਦਾ ਕਿ ਫਿਲਮਾਂ ਸਿਰਫ ਐਂਟਰਟੇਨਮੈਂਟ ਦਾ ਸਾਧਨ ਆ, ਉਹਨਾਂ ਦੇ ਵਿੱਚ ਸਿਰਫ ਦਿਖਾਇਆ ਜਾਂਦਾ ਵਾ।
ਤੁਸੀਂ ਮੈਡਮ ਪੱਤਰਕਾਰ ਲਾਈਨ ਦੇ ਵਿੱਚ ਦੇਖਿਆ ਹੋਣਾ ਵੀ ਬੱਚੇ ਕਦੇ ਵੀਡੀਓਜ਼ ਦੇਖ ਕੇ, ਬੱਚੇ ਕਦੇ ਸੋਸ਼ਲ ਮੀਡੀਆ ਉੱਤੇ ਕੋਈ ਐਕਟੀਵਿਟੀ ਦੇਖ ਕੇ ਉਹ ਜਿਹੀ ਹਰਕਤ ਉਹ ਜਿਹੀ ਹਰਕਤ ਕਰਨ ਲੱਗ ਸ਼ੁਰੂ ਹੋ ਜਾਂਦੇ ਆ। ਬੱਚਿਆਂ ਵਾਸਤੇ ਅੱਜ ਦੀ ਡੇਟ 'ਚ ਸੋਸ਼ਲ ਮੀਡੀਆ, ਬੱਚਿਆਂ ਵਾਸਤੇ ਅੱਜ ਦੀ ਡੇਟ ਦੇ ਵਿੱਚ ਪ੍ਰਿੰਟ ਪ੍ਰਿੰਟ ਮੀਡੀਆ ਭੁੱਲ ਗਏ ਲੋਕ, ਸੋਸ਼ਲ ਮੀਡੀਆ, ਵੀਡੀਓਜ਼ ਇੱਦਾਂ ਦੀ ਹੋ ਗਈ, ਬੱਚਿਆਂ ਨੂੰ ਰੱਬ ਮੰਨ ਬੈਠੇ ਆ। ਸਾਡੀ ਜਨਰੇਸ਼ਨ ਦੇਖੂਗੀ ਤਾਂ ਕੱਲ੍ਹ ਨੂੰ ਸਾਡੀ ਜਨਰੇਸ਼ਨ ਨਾਲ ਵਰਤੂਗੀ। ਔਰ ਇਹ ਇਹ ਉਹ ਲੋਕ ਆ ਵੀ ਜਿਹੜੇ ਹਮੇਸ਼ਾ ਪਿੱਠ ਤੇ ਵਾਰ ਕਰਨ ਵਾਲੇ। ਅਸੀਂ ਆਪਣੀ ਜਨਰੇਸ਼ਨ ਦੇ ਪਿੱਠ ਤੇ ਵਾਰ ਕਰਾਉਣਾ ਨਹੀਂ ਜੀ। ਅਸੀਂ ਦੱਸਾਂਗੇ ਵੀ ਇਹ ਲੋਕ ਸਾਡੇ ਦੁਸ਼ਮਣ ਸੀ, ਦੁਸ਼ਮਣ ਆ, ਦੁਸ਼ਮਣ ਰਹਿਣਗੇ। ਉਹ ਜਿੰਦਾਬਾਦ ਦੇ ਹਿੰਦੁਸਤਾਨ 'ਚ ਨਾਰੇ ਨਹੀਂ ਲੱਗਣ ਦੇਣੇ।
ਮਤਲਬ ਤੁਹਾਡਾ ਕਹਿਣਾ ਹੈ ਕਿ ਮੂਵੀ ਦੇ ਵਿੱਚ ਪਾਕਿਸਤਾਨ ਦੇ ਲਈ ਪਿਆਰ ਦਿਖਾਇਆ ਗਿਆ ਵਾ?
ਬਿਲਕੁਲ ਦਿਖਾਇਆ ਗਿਆ, ਜਾਂ ਦਿਖਾਣਾ ਨਹੀਂ ਚਾਹੀਦਾ। ਵਫਾਦਾਰੀ ਦੇਸ਼ ਦੇ ਪ੍ਰਤੀ ਹੋਣੀ ਚਾਹੀਦੀ ਸੀ ਇਹਨਾਂ ਲੋਕਾਂ ਨੂੰ, ਠੀਕ ਹੈ ਜੀ, ਜਿਹੜੀ ਇਹਨਾਂ ਨੇ ਵੇਚ ਕੇ ਰੱਖਤੀ। ਇਹਨਾਂ ਲੋਕਾਂ ਨੇ ਦਲ ਗੱਲ ਕਰ ਦਲਾਲੀ ਪੁਣੇ 'ਚ ਆਪਦੇ ਦੇਸ਼ ਦੀ ਵਫਾਦਾਰੀ ਮਿੱਟੀ ਕਰਤੀ ਇਹਨਾਂ ਲੋਕਾਂ ਨੇ। ਇਹਨਾਂ ਲੋਕਾਂ ਲਈ ਪੈਸਾ ਰੱਬ ਹੋ ਗਿਆ। ਪਰ ਸਭ ਤੋਂ ਹੈਰਾਨੀ ਹੈਰਾਨੀ ਵਾਲੀ ਗੱਲ ਹੈ, ਸ਼ਰਮ ਆਉਣੀ ਚਾਹੀਦੀ ਸੈਂਸਰ ਬੋਰਡ ਨੂੰ ਵੀ ਜਿਹੜੇ ਲੋਕਾਂ ਨੂੰ ਪਤਾ ਵੀ ਇਹਨਾਂ ਦੇਸ਼ ਨੇ ਸਾਡਾ ਕਿੰਨਾ ਨੁਕਸਾਨ ਕੀਤਾ ਇਹਨਾਂ ਇਸ ਮੁਲਕ ਨੇ, ਉਸ ਤੋਂ ਬਾਅਦ ਤੁਸੀਂ ਉਹਦੇ ਜਿੰਦਾਬਾਦ ਨਾਲ, ਤੁਸੀਂ ਇਹ ਦੱਸੋ, ਕਿਆ ਪਾਕਿਸਤਾਨ ਦੇ ਵਿੱਚ ਜਾ ਕੇ ਤੁਸੀਂ ਹਿੰਦੁਸਤਾਨ ਜਿੰਦਾਬਾਦ ਨਾਰੇ ਲਾ ਸਕਦੇ ਹੋ? ਓਪਨ ਖੜ ਕੇ ਨਹੀਂ ਲਾ ਸਕਦੇ ਨਾ। ਫਿਰ ਅਸੀਂ ਆਪਦੇ ਥੀਏਟਰਾਂ ਵਿੱਚ, ਅਸੀਂ ਆਪਦੇ ਪਰਿਵਾਰਾਂ ਵਿੱਚ ਇਹੋ ਜਿਹੀ ਫਿਲਮ ਦੇ ਜਿੰਦਾਬਾਦ ਦੇ ਨਾਰੇ ਕਿਉਂ ਲੱਗਣ ਦੇਣੇ? ਕਿਸ ਗੱਲ ਤੋਂ ਲੱਗਣ ਦਈਏ? ਨਹੀਂ ਲੱਗਣ ਦੇਣੇ। ਅਸੀਂ ਅਸੀਂ ਵਿਰੋਧ ਕਰਦੇ ਸੀ, ਕਰਦੇ ਕਰਦੇ ਰਵਾਂਗੇ।
ਅਮਿਤ ਅਰੋੜਾ ਜੀ ਵੀ ਸਾਡੇ ਨਾਲ ਅ, ਮੌਜੂਦ ਨੇ ਇੱਥੇ। ਸਰ, ਆਹ ਪੋਸਟਰਾਂ ਦੇ ਹਾਲ ਕੀਤੇ ਗਏ ਆ, ਸ਼ਾਹਕੋਟ ਮੂਵੀ ਆ ਰਹੀ ਆ ਗੁਰੂ ਰੰਧਾਵਾ ਦੀ, ਈਸ਼ਾ ਤਲਵਾਰ ਦੀ, ਤੇ ਇਹਦੇ ਅ, ਨਾਅਰੇਬਾਜ਼ੀ ਕੀਤੀ ਗਈ ਉਹਨਾਂ ਦੇ ਵਿਰੋਧ ਕਾਰਨ।
ਸਾਰਿਆਂ ਨਾਲੋਂ ਪਹਿਲਾਂ ਤਾਂ ਇੱਕ ਚੀਜ਼ ਦੇਖੋ ਜੀ ਕਿ ਕਿੱਦਾਂ ਇਹਨੂੰ ਪਾਕਿਸਤਾਨ ਦਾ ਪ੍ਰੇਮ ਜਾਗ ਰਿਹਾ ਵਾ। ਮਤਲਬ ਖਾਣਾ ਆਪਾਂ ਹਿੰਦੁਸਤਾਨ ਦਾ, ਪੰਜਾਬ ਦਾ, ਗੁਣ ਕਿਹਦੇ ਗਾ ਰਹੇ? ਪਾਕਿਸਤਾਨ ਦੇ। ਔਰ ਮੈਂ ਆਲ ਵਰਲਡ ਨੂੰ ਕਹਿ ਰਿਹਾ ਵਾਂ ਕਿ ਪੰਜਾਬ ਨੂੰ ਨਹੀਂ, ਆਲ ਵਰਲਡ ਨੂੰ ਕਹਿ ਰਿਹਾ ਕਿ ਇਹਦੀ ਫਿਲਮ ਦਾ ਬਾਈਕਾਟ ਕਰਨਾ ਹੈ। ਔਰ ਸਾਰਿਆਂ ਨਾਲੋਂ ਪਹਿਲਾਂ ਵਾਂ ਕਿ ਜਿਹੜੇ ਵੀ ਪੰਜਾਬੀ ਭਰਾ ਮੈਨੂੰ ਪਿਆਰ ਕਰਦੇ ਆ ਜਾਂ ਹੋਰ ਵੀ ਪੰਜਾਬ ਨੂੰ ਪਿਆਰ ਕਰਦੇ ਆ, ਦੇਖੋ ਸਾਡੇ ਫੌਜੀ ਕਿੱਥੇ ਬੈਠੇ ਆ? ਬਾਰਡਰਾਂ ਤੇ, ਸਾਡੀ ਸੁਰੱਖਿਆ ਲਈ ਸਾਡੀ ਸੁਰੱਖਿਆ ਲਈ ਫੌਜੀ ਬਾਰਡਰ 'ਤੇ ਬੈਠੇ ਆ। ਔਰ ਇਹ ਫਿਲਮਾਂ ਲਈ ਚੰਦ ਪੈਸੇ ਕਮਾਉਣ ਲਈ, ਦੇਖੋ ਪਬਲਿਸਿਟੀ ਲੁੱਟਣ ਲਈ ਇਹ ਜਿਹੜੇ ਕੰਮ ਕਰ ਰਹੇ ਆ, ਇਹਨਾਂ ਦੀ ਫਿਲਮਾਂ ਅਸੀਂ ਲੱਗਣ ਦੇਵਾਂਗੇ? ਔਰ ਸੈਂਸਰ ਬੋਰਡ ਵੀ ਚਾਹੀਦਾ ਵੈ ਕਿ ਇਹੋ ਜਿਹੀ ਫਿਲਮਾਂ ਕਦੀ ਪਾਸ ਨਾ ਕਰਨ ਜਿੱਥੇ ਪਾਕਿਸਤਾਨ ਦਾ ਪ੍ਰੇਮ ਜਾਗ ਰਿਹਾ ਹੋਵੇ। ਆਪਾਂ ਹਿੰਦੁਸਤਾਨੀ ਆ, ਸਾਡੇ ਅੰਦਰ ਪੰਜਾਬ ਪੰਜਾਬ ਦਾ ਖੂਨ ਹੈ, ਸਾਡੇ ਹਿੰਦੁਸਤਾਨੀ ਆ, ਹਿੰਦੁਸਤਾਨ ਦਾ ਖੂਨ ਹੈ। ਇਹਨਾਂ ਨੂੰ ਸ਼ਰਮ ਚਾਹੀਦੀ ਹੈ ਔਰ ਇਹਨਾਂ ਦਾ ਮੂੰਹ ਕਾਲਾ ਕਰਾਂਗੇ ਔਰ ਇਹਦਾ ਜੜ ਗੁਰੂ ਰੰਧਾਵਾ ਹੈਗਾ, ਇਹਦੀ ਫਿਲਮ ਲੱਗਣ ਨਹੀਂ ਦਾਂਗੇ ਜੀ।
ਜੀ ਸਰ, ਕਿਸ ਤਰੀਕੇ ਨਾਲ ਵਿਰੋਧ ਕੀਤਾ ਜਾਏਗਾ ਜੇਕਰ ਮੂਵੀ ਲੱਗਦੀ ਆ ਅਗਲੀ?
ਫਿਲਮ ਪੱਤਰਕਾਰ ਸਾਹਿਬ ਨਹੀਂ ਲੱਗੂਗੀ ਬਿਲਕੁਲ, ਉਹ ਚਾਹੇ ਜੋ ਮਰਜ਼ੀ ਹੋ ਜਾਏ, ਕਿਉਂਕਿ ਇਹਦੇ ਅੰਦਰ ਜਿਹੜਾ ਖੂਨ ਹੈ ਇਹਦਾ ਡੀਐਨਏ ਟੈਸਟ ਹੋਣਾ ਚਾਹੀਦਾ, ਕਿਉਂਕਿ ਇਹ ਬੰਦ- ਮੈਨੂੰ ਤੇ ਸ਼ੱਕ ਹੈ ਕਿ ਇਹਦਾ ਡੀਐਨਏ ਟੈਸਟ ਕੀਤਾ ਜਾਵੇ, ਇਹ ਪਾਕਿਸਤਾਨੀ ਹੈ, ਕਿਉਂਕਿ ਇਹੋ ਜਿਹੇ ਬੰਦਿਆਂ ਨੇ, ਸ਼ਖਸ ਨੇ ਮਾਹੌਲ ਖਰਾਬ ਕੀਤੇ ਹੋਏ ਆ ਜਿਹੜੇ।
ਬਹੁਤ ਸਾਰੀਆਂ ਮੂਵੀਜ਼ ਆਈਆਂ ਜਿਹੜੀਆਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰੇ ਆਂਦੀਆਂ ਰਹੀਆਂ ਨੇ, ਉਦੋਂ ਵੀ ਉਹ ਉਹ ਵੀ ਤਾਂ ਚੱਲੀਆਂ ਨੇ।
ਕਿਹੜੀ ਮੂਵੀ ਤੁਸੀਂ ਦੇਖੀ ਹੈ, ਮੈਨੂੰ ਦੱਸ ਦਿਓ।
ਐਵੇਂ ਨਹੀਂ ਕਹੀਦਾ ਹੁੰਦਾ। ਜਿਹੜਾ ਇਹਨੇ ਪ੍ਰੇਮ ਜਿਹੜਾ ਤੇ ਭਾਵਨਾ ਜਾਗੀ ਹੈ, ਉਸ ਚੀਜ਼ ਬਾਰੇ ਕਹੋਗੀ। ਇਹਦੇ ਅੰਦਰ ਜਿਹੜੀ ਪਾਕਿਸਤਾਨ ਪ੍ਰੇਮ ਦੀ ਭਾਵਨਾ ਜਾਗੀ ਹੈ, ਇਹਨੂੰ ਖਤਮ ਕਰਨਾ ਹੈ। ਔਰ ਔਰ ਮੈਂ ਕਹਿੰਦਾ ਜੇ ਇਹਦੀ ਫਿਲਮ ਪਾਕਿਸਤਾਨ ਜਾ ਕੇ ਰਿਲੀਜ਼ ਹੋਵੇ, ਉੱਥੇ ਹੀ ਜਾਵੇ ਔਰ ਇਹਦਾ ਡੀਐਨਏ ਟੈਸਟ ਕੀਤਾ ਜਾਵੇ, ਕਿਉਂਕਿ ਇਹ ਲੋਕ ਇਹਨਾਂ ਦੇ ਦੇਸ਼ ਦਰੋਹ ਦਾ ਮੁਕੱਦਮਾ ਦਰਜ ਕਰਾਵਾਂਗੇ ਸਾਰਿਆਂ ਨਾਲ।
ਤੁਹਾਡਾ ਕਹਿਣਾ ਕਿ ਹਿੰਦ ਤੁਹਾਡਾ ਕਹਿਣਾ ਕਿ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਪ੍ਰੇਮ ਦੀ ਮੂਵੀ ਆ ਜਿਹੜੀ ਜਾਂ ਫਿਲਮ ਆ, ਕੋਈ ਵੀ ਚੀਜ਼ ਆ, ਨਹੀਂ ਬਣਨੀ ਚਾਹੀਦੀ ਜਾਂ
ਅਸੀਂ ਬਰਦਾਸ਼ਤ ਨਹੀਂ ਕਰਨਾ। ਅਸੀਂ ਹਿੰਦੁਸਤਾਨੀ, ਅਸੀਂ ਭਾਰਤੀ ਹਾਂ, ਸਾਡੇ ਅੰਦਰ ਹਿੰਦੁਸਤਾਨ ਦਾ, ਭਾਰਤ ਦਾ ਖੂਨ ਹੈ। ਅਸੀਂ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਔਰ ਇੱਥੇ ਦੇਸ਼ ਦਰੋਹ ਦਾ ਮੁਕੱਦਮਾ ਦਰਜ ਕਰਾਵਾਂਗੇ।
ਤੁਸੀਂ ਮੂਵੀ ਨਹੀਂ ਲੱਗਣ ਦੇ?
ਬਿਲਕੁਲ ਨਹੀਂ ਮੂਵੀ ਲੱਗੇਗੀ, ਬਿਲਕੁਲ ਬਾਈਕਾਟ ਕਰਾਵਾਂਗੇ। ਔਰ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਵਾਂ ਕਿ ਜਿੰਨੇ ਪੰਜਾਬੀ ਭਰਾ ਪਿਆਰ ਕਰਦੇ ਆ, ਇਹਦੀ ਫਿਲਮ ਦਾ ਬਾਈਕਾਟ ਕਰੋ।
ਰਾਜੀਵ ਟੰਡਨ ਜੀ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਗੁਰੂ ਰੰਧਾਵਾ ਦੀ ਮੂਵੀ ਆ ਰਹੀ ਆ ਸ਼ਾਹਕੋਟ, ਜਿਹਦਾ ਅਜੇ ਸਿਰਫ ਟ੍ਰੇਲਰ ਆਇਆ ਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ।
ਹੋਣਾ ਨਹੀਂ ਚਾਹੀਦਾ। ਜਿਹੜਾ ਐਕਟਰ ਪਾਕਿਸਤਾਨ ਦੇ ਗੁਣ ਗਾਵੇ, ਹਿੰਦੁਸਤਾਨ ਮੁਰਦਾਬਾਦ ਫਿਲਮ 'ਚ ਕਹਾਵੇ, ਉਹਦਾ ਵਿਰੋਧ ਹੋਣਾ ਨਹੀਂ ਚਾਹੀਦਾ? ਕਿਉਂ ਨਹੀਂ ਹੋਣਾ ਚਾਹੀਦਾ? ਬਿਲਕੁਲ ਹੋਣਾ ਚਾਹੀਦਾ। ਗੁਰੂ ਰੰਧਾਵਾ ਨੂੰ ਇੰਨਾ ਹੀ ਪਿਆਰ ਜਗਿਆ ਪਾਕਿਸਤਾਨ ਦੇ ਨਾਲ, ਤਾਂ ਗੁਰੂ ਰੰਧਾਵਾ ਨੂੰ ਚਾਹੀਦਾ ਪਾਕਿਸਤਾਨ ਆਪਣਾ ਘਰ ਬਣਾ ਲੈਣਾ ਚਾਹੀਦਾ। ਬਿਲਕੁਲ ਇਹਦਾ ਡੀਐਨਏ ਚੈੱਕ ਕਰਾਉਣਾ ਚਾਹੀਦਾ ਵੀ ਇਹ ਕਿਤੇ ਪਾਕਿਸਤਾਨੀ ਤਾਂ ਨਹੀਂ। ਬਿਲਕੁਲ ਬੜੀ ਸਪਸ਼ਟ ਜੀ ਗੱਲ ਹੈ, ਸਾਫ਼ ਗੱਲ ਹੈ। ਗੁਰੂ ਕੋਈ ਵੀ ਪੰਜਾਬੀ ਐਕਟਰ ਉੱਠਦਾ ਪਾਕਿਸਤਾਨ ਦੇ ਨਾਲ ਪ੍ਰੇਮ ਦਿਖਾਉਂਦਾ ਤਾਂ ਕਿ ਮੇਰੀ ਫਿਲਮ ਪਾਕਿਸਤਾਨ 'ਚ ਚੱਲ ਸਕੇ। ਉਹ ਇਹ ਕਿਉਂ ਨਹੀਂ ਦਿਖਾਉਂਦਾ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੀ ਆਬਾਦੀ ਦੇਸ਼ 'ਚ ਹਿੰਦੂ ਸਿੱਖਾਂ ਦੀ ਪਾਕਿਸਤਾਨ ਦੇ ਵਿੱਚ ਪੰਦਰਾਂ ਪਰਸੈਂਟ ਸੀ, ਅੱਜ ਦੋ ਪਰਸੈਂਟ ਰਹਿ ਗਈ। ਉਹ ਤੇਰਾਂ ਪਰਸੈਂਟ ਲੋਕ ਸਾਡੇ ਕਿੱਥੇ ਗਏ? ਉਹਦੇ ਤੇ ਖੋਜੀ ਫਿਲਮ ਕਿਉਂ ਨਹੀਂ ਬਣਾਉਂਦਾ? ਇਹ ਕਿਉਂ ਫਿਲਮ ਨਹੀਂ ਬਣਾਉਂਦਾ ਵੀ ਸਾਡੀਆਂ ਜ਼ਬਰਦਸਤੀ ਕੁੜੀਆਂ ਚੱਕ ਕੇ ਧਰਮ ਪਰਿਵਰਤਨ ਕਰਕੇ ਜ਼ਬਰਦਸਤੀ ਵਿਆਹ ਕਰਾਈ ਜਾਂਦੇ, ਉਹਨਾਂ ਦੇ ਕੀ ਹਾਲਾਤ ਨੇ? ਉਹ ਫਿਲਮ ਕਿਉਂ ਨਹੀਂ ਦਿਖਾਉਂਦਾ? ਕਿਉਂ ਡਰ ਲੱਗਦਾ ਪਾਕਿਸਤਾਨ ਤੋਂ? ਇਹ ਕਿਉਂ ਨਹੀਂ ਦਿਖਾਉਂਦਾ ਜਿਹੜਾ ਸੰਸਦ ਤੇ ਸਾਡੇ ਹਮਲਾ ਹੋਇਆ ਪਾਕਿਸਤਾਨ ਨੇ ਕਰਾਇਆ? ਇਹ ਕਿਉਂ ਨਹੀਂ ਦਿਖਾਉਂਦਾ ਜਿਹੜਾ ਕਾਰਗਿਲ ਯੁੱਧ ਸੀ ਉਹ ਪਾਕਿਸਤਾਨ ਦੀ ਦੇਣ ਸੀ? ਇਹ ਕਿਉਂ ਨਹੀਂ ਦਿਖਾਉਂਦਾ ਜਿਹੜਾ ਪੰਜਾਬ ਦੇ ਵਿੱਚ ਕਤਲੇਆਮ ਹੋਇਆ, ਹਿੰਦੂ ਸਿੱਖਾਂ ਦੇ ਮੁੰਡੇ ਮਰੇ ਗਏ ਇੱਕ ਲੱਖ ਤੋਂ ਵੱਧ, ਉਹ ਸਿਰਫ ਪਾਕਿਸਤਾਨ ਦੀ ਦੇਣ ਸੀ? ਇਹ ਕਿਉਂ ਨਹੀਂ ਦਿਖਾਉਂਦਾ? ਸਵਾਲ ਤਾਂ ਹੈ।
ਜੀ, ਤੇ ਅ, ਤੁਹਾਨੂੰ ਇਹ ਲੱਗ ਰਿਹਾ ਕਿ ਜਿਹੜਾ ਪਰਿਵਾ- ਅ, ਜਿਹੜਾ ਪਾਕਿਸਤਾਨ ਦਾ ਪ੍ਰੇਮ ਆ ਜਿਹੜਾ ਇਸ ਟ੍ਰੇਲਰ ਦੇ ਵਿੱਚ ਦਿਖ ਰਿਹਾ, ਤੇ ਉਸ ਚੀਜ਼ ਦਾ ਵਿਰੋਧ ਵਿਰੋਧ ਕੀਤਾ ਜਾ ਰਿਹਾ ਵਾ ਕਿ ਪਾਕਿਸਤਾਨ
ਜਿਸ ਐਕਟਰ ਨੂੰ ਪਾਕਿਸਤਾਨ ਦੇ ਨਾਲ ਪ੍ਰੇਮ ਹੈ, ਐਕਚੁਅਲੀ ਕੀ ਐਕਟਰ ਹੋਵੇ ਚਾਹੇ ਪ੍ਰੋਡਿਊਸਰ ਹੋਣ, ਇਹਨਾਂ ਨੂੰ ਆਪਣਾ ਪੈਸਾ ਚਾਹੀਦਾ। ਇਹਨਾਂ ਨੂੰ ਹਜ਼ਾਰ ਬੰਦਾ ਮਰ ਜੇ, ਦੇਸ਼ ਤਬਾਹ ਹੁੰਦਾ ਹੋ ਜਾਵੇ, ਕਿਸੇ ਦਾ ਨੁਕਸਾਨ ਹੁੰਦਾ ਹੋ ਜਾਵੇ, ਇਹਨਾਂ ਨੇ ਕੀ ਲੈਣਾ? ਇਹਨਾਂ ਨੇ ਤਾਂ ਆਪਣੀ ਫੇਮ ਫੇਮ ਲੈਣੀ, ਟੀਆਰਪੀ ਲੈਣੀ, ਪੈਸਾ ਕਮਾਉਣਾ।
ਉਹ 'ਚ ਸਰ ਸਿਰਫ ਇੱਕ ਲਵ ਸਟੋਰੀ ਦਿਖਾਈ ਗਈ ਆ ਲੜਕੇ ਤੇ ਲੜਕੀ।
ਲਵ ਸਟੋਰੀ ਕੱਲ੍ਹ ਹੀ ਦਿਖਾਈ। ਪਾਕਿਸਤਾਨ ਨੇ ਇੰਨਾ ਹੀ ਪ੍ਰੇਮ ਹੈ, ਚੱਲ ਜੇ ਨਾ ਗੁਰੂ ਰੰਧਾਵਾ। ਅਸਲੀਅਤ ਜੀ ਇਹਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ। ਪ੍ਰੇਮ ਦਿਖਾਣਾ ਉੱਥੇ ਜਾ ਕੇ ਦਿਖਾਣ, ਉੱਥੇ ਹੀ ਰਹਿਣ, ਪੂਰਾ ਆਪਣਾ ਘਰ ਬਾਰ ਪੈਸਾ ਪੂਸਾ ਸਭ ਕੁਝ ਲੈ ਕੇ ਉੱਥੇ ਚੱਲ ਜਾਣ। ਹਿੰਦੁਸਤਾਨ 'ਚ ਕੀ ਲੋੜ ਹੈ? ਸਿਰਫ ਪਾਕਿਸਤਾਨ 'ਚ ਮੇਰੀ ਫਿਲਮ ਮੂਵ ਹੋ ਜੂਗੀ, ਮੇਰੀ ਫਿਲਮ ਚੱਲੂਗੀ, ਮੈਂ ਪੈਸਾ ਕਮਾ ਕੇ ਘਰੇ ਬਹਿ ਜਾਊਂਗਾ, ਉਸ ਕਰਕੇ ਫਿਲਮ ਬਣਾਈ ਜਾ ਰਹੀ ਹੈ।
ਜੀ, ਮਤਲਬ ਉਹ ਸਟੰਟ ਕੀਤੇ ਜਾਂਦੇ ਨੇ ਫਿਲਮਾਂ ਦੇ ਨਾਲ।
ਪੈਸੇ ਲਈ, ਪੈਸੇ ਲਈ, ਸਿਰਫ ਪੈਸੇ ਲਈ। ਮੈਂ ਫਿਰ ਕਹਿ ਰਿਹਾ, ਉਹਨਾਂ ਵੱਲੋਂ ਲੱਖ ਬੰਦਾ ਮਰ ਜੇ, ਗੁਰੂ ਰੰਧਾਵੇ ਵੱਲੋਂ ਹਿੰਦੁਸਤਾਨ ਦਾ ਪੰਜਾਹ ਹਜ਼ਾਰ ਬੰਦਾ ਮਰ ਜੇ, ਹਿੰਦੂਆਂ ਦੇ ਮੁੰਡੇ ਮਰ ਜਾਣ, ਸਿੱਖਾਂ ਦੇ ਮੁੰਡੇ ਮਰ ਜਾਣ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਹਨਾਂ ਨੂੰ ਮਤਲਬ ਹੈ ਸਿਰਫ ਪੈਸੇ।
ਤੇ ਹੁਣ ਮੂਵੀ ਨਹੀਂ ਚੱਲਣ ਦਿੱਤੀ ਜਾਵੇਗੀ?
ਬਿਲਕੁਲ ਵਿਰੋਧ ਹੋਏਗਾ, ਅੰਦਰ ਵੜ ਕੇ ਹੋਏਗਾ। ਅਗਰ ਭਾਰਤ ਮੁਰਦਾਬਾਦ ਦਾ ਇੱਕ ਵੀ ਨਾਰਾ ਹੋਇਆ ਤਾਂ ਫਿਲਮ ਦਾ ਵਿਰੋਧ ਅੰਦਰ ਵੜ ਕੇ ਹੋਏਗਾ।
ਸਰ, ਕਿਵੇਂ ਵੇਖਦੇ ਹੋ ਜਿਹੜੀ ਮੂਵੀ ਆਉਣ ਵਾਲੀ ਹੈ, ਉਸ ਦਾ ਵਿਰੋਧ ਕੀਤਾ ਜਾ ਰਿਹਾ, ਪੋਸਟਰ ਜਲਾਏ ਜਾ ਰਹੇ ਨੇ, ਪੈਰਾਂ ਦੇ ਵਿੱਚ ਰੌਂਦੇ ਜਾ ਰਹੇ ਨੇ ਪੋਸਟਰ?
ਬਿਲਕੁਲ, ਜਿੱਦਾਂ ਪ੍ਰਧਾਨ ਜੀ ਨੇ, ਢੰਡਾ ਸਾਹਿਬ ਨੇ ਦੱਸਿਆ ਵਾ ਕਿ ਜਿਹੜੀ ਮੂਵੀ ਇਹ ਆਈ ਹੈ, ਇਹ 'ਚ ਹਿੰਦੁਸਤਾਨ ਵਿਰੋਧੀ ਨਾਅਰੇ ਲੱਗੇ ਆ। ਮੈਂ ਪਹਿਲਾਂ ਵੀ ਕਹਿ ਤਾ, ਜੇ ਕਿਸੇ ਵੀ ਥੀਏਟਰ 'ਚ ਮੂਵੀ ਚੱਲੀ, ਫਿਰ ਥੀਏਟਰ ਵਾਲੇ ਜ਼ਿੰਮੇਵਾਰ ਆਪ ਹੋਣਗੇ। ਫਿਰ ਬਲੇਮ ਕਰਦੇ ਕਿ ਸ਼ਿਵ ਸੈਨਾ ਭੜਕਾਊ ਬਿਆਨ ਦਿੰਦੀ ਹੈ, ਸ਼ਿਵ ਸੈਨਾ ਬਦਮਾਸ਼ੀ ਦਿਖਾਉਂਦੀ, ਸ਼ਿਵ ਸੈਨਾ ਗੁੰਡਾਗਰਦੀ ਦਿਖਾਉਂਦੀ। ਇਹ ਸਾਨੂੰ ਮਜਬੂਰ ਕੀਤਾ ਜਾਂਦਾ ਗੁੰਡਾਗਰਦੀ ਦਿਖਾਉਣ 'ਚ।
ਟ੍ਰੇਲਰ ਦੇ ਵਿੱਚ ਅਜਿਹਾ ਕੀ ਦੇਖਦੇ ਹੋ ਕਿ ਅ, ਗੁੱਸਾ ਵਾ ਜਿਹੜਾ ਕਿ ਤੁਹਾਡੇ ਸਾਰਿਆਂ ਦੇ ਵਿੱਚ ਨਜ਼ਰ?
ਦੇਖੋ, ਇਹ ਚੀਜ਼ ਹਮੇਸ਼ਾ ਇਹ ਚੀਜ਼ ਦਿਖਾਈ ਗਈ, ਹਿੰਦੁਸਤਾਨ ਦੇ ਲੜਕੇ ਨੂੰ ਪਾਕਿਸਤਾਨ ਦੀ ਲੜਕੀ ਨਾਲ ਪਿਆਰ ਹੋ ਗਿਆ। ਕਿਆ ਹਿੰਦੁਸਤਾਨ ਦੀਆਂ ਲੜਕੀਆਂ ਹੈ ਨਹੀਂ? ਇੰਨੇ ਹੀ ਜੇ ਗੁਰੂ ਰੰਧਾਵਾ ਜੀ ਨੂੰ ਆ ਪ੍ਰੇਮ ਆ ਪਾਕਿਸਤਾਨ ਦੀ ਕੁੜੀਆਂ ਨਾਲ, ਕਿਤੇ ਮੈਨੂੰ ਤਾਂ ਲੱਗਦਾ ਉਹਨਾਂ ਦੇ ਮਦਰ ਵੀ ਪਾਕਿਸਤਾਨ ਤੋਂ ਨਹੀਂ, ਬਾਪੂ ਉਹਦਾ ਹਿੰਦੁਸਤਾਨ ਤੋਂ ਹੋਣਾ, ਜਿਹੜਾ ਉਹਨੇ ਤਾਂ ਇਹੋ ਜਿਹੀ ਮੂਵੀ ਬਣਾਈ ਹੈ। ਫਿਰ ਉਹ ਜਾ ਕੇ ਪਾਕਿਸਤਾਨ ਹੀ ਵੱਸ ਵੱਸ ਜੇ, ਹਿੰਦੁਸਤਾਨ 'ਚ ਤਾਂ ਉਹਦੇ ਲਈ ਜਗ੍ਹਾ ਹੈ ਨਹੀਂ। ਜਿਹੜਾ ਮੂਵੀ 'ਚ ਹਿੰਦੁਸਤਾਨ ਵਿਰੋਧੀ ਨਾਅਰੇ ਲਾ ਰਿਹਾ, ਫਿਰ ਉਹਨੂੰ ਹਿੰਦੁਸਤਾਨ 'ਚ ਵੀ ਰਹਿਣ ਦਾ ਹੱਕ ਨਹੀਂ ਨਾ।
ਸੋ ਗੱਲਬਾਤ ਕੀਤੀ ਹੈ ਸ਼ਿਵ ਸੈਨਾ ਵਾਲਿਆਂ ਦੇ ਵੱਲੋਂ ਦੇ ਵਿਰੋਧ ਆ ਜਿਹੜਾ ਕਿ ਕੀਤਾ ਜਾ ਰਿਹਾ ਸ਼ਾਹਕੋਟ ਮੂਵੀ ਦਾ, ਜਿਹੜੀ ਕਿ ਟ੍ਰੇਲਰ ਰਿਲੀਜ਼ ਹੋਇਆ ਸੀਗਾ ਸ਼ਾਹਕੋਟ ਮੂਵੀ ਦਾ, ਗੁਰੂ ਰੰਧਾਵਾ ਤੇ ਈਸ਼ਾ ਤਲਵਾਰ ਦੀ ਮੂਵੀ ਸੀ ਤੇ ਉਸ ਦਾ ਵਿਰੋਧ ਲੁਧਿਆਣਾ ਦੇ ਵਿੱਚ ਹੋਇਆ ਗਿਆ ਕਿ ਉੱਥੇ ਹਿੰਦੁਸਤਾਨ ਵਿਰੋਧੀ ਨਾਅਰੇ ਨੇ ਜਿਹੜੇ ਕਿ ਉਹ ਲਗਾਏ ਗਏ ਨੇ ਤੇ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਜਾਏਗਾ, ਮੂਵੀ ਨਹੀਂ ਚੱਲਣ ਦਿੱਤੀ ਜਾਵੇਗੀ ਤੇ ਅਗਲੀ ਕਾਰਵਾਈ ਹੈ ਜਿਹੜੀ ਕਿ ਉਹ ਵੀ ਕੀਤੀ ਜਾਏਗੀ ਜੇਕਰ ਕੋਈ ਥੀਏਟਰਸ ਦੇ ਵਿੱਚ ਇਹ ਮੂਵੀ ਲਗਾਉਂਦਾ ਹੈ ਤਾਂ।